ਅਸੀਂ ਕਿਸੇ ਰੇਤੇ ਵਾਲੀ ਖੱਡ ਜਿੱਸਾ ਨਹੀਂ ਪਾਉਣਾ ਅਸੀਂ ਕਿਸੇ ਬੱਸਾਂ ਚਿੱਸਾ ਨਹੀਂ ਪਾਉਣਾ ਅਸੀਂ ਕਿਸੇ ਟਾਬਿਆਂ ਚਿੱਸਾ ਨਹੀਂ ਪਾਉਣਾ ਹਿੱਸਾ ਪਾਉਣਾ ਤਾਂ ਪੰਜਾਬ ਦੇ ਲੋਕਾਂ ਦੇ ਦੁੱਖਾਂ ਦਰਦਾਂ ਚਿੱਸਾ ਪਾਉਣਾ ਗੋਲ ਕਾਂ ਦੇ ਪੈਸੇ ਖਾ ਕੇ ਜਾਣਗੇ ਕਿੱਥੇ ਆਹ ਹੁਣ ਪਲਸਟਰਾਂ ਜੀ ਨਿਕਲੀ ਜਾਂਦੇ ਕਦੇ ਇਤਲੀ ਬਾਣ ਤੇ ਪਲਸਟਰ ਜੱਲਾਵਾਂ ਦੇ ਕਦੇ ਇਤਲੀ ਤਲਵਾਰਾਂ ਦੇ ਕਦੇ ਲੱਤ ੱਲਵਾ ਲੰਦਾ ਪਲਸਟਰਾਂ ਪਲਸਟਰਾਂ ਚ ਨਿਕਲ ਜਾਣੇ ਵਸ ਇਹਨਾਂ ਦਾ ਨਾ ਕਿਸ ਨੂੰ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਮਤ ਵਝੀਓ ਜੀ ਨੰਨੇ ਅਸੀਂ ਕਿਸੇ ਰੇਤੇ ਵਾਲੀ ਖੱਡ ਜਿੱਸਾ ਨਹੀਂ ਪਾਉਣਾ ਅਸੀਂ ਕਿਸੇ ਬੱਸਾਂ ਜਿੱਸਾ ਨਹੀਂ ਪਾਉਣਾ ਅਸੀਂ ਕਿਸੇ ਟਾਬਿਆਂ ਚ ਜਿੱਸਾ ਨਹੀਂ ਪਾਉਣਾ ਹਿੱਸਾ ਪਾਉਣਾ ਤਾਂ ਪੰਜਾਬ ਦੇ ਲੋਕਾਂ ਦੇ ਦੁੱਖਾਂ ਦਰਦਾਂ ਚ ਹਿੱਸਾ ਪਾਉਣਾ ਤੁਸੀਂ ਵੱਡੇ ਵੱਡੇ ਮਾਰੇ ਚੱਕ ਕੇ ਜਿਹੜੇ ਆਪਣੇ ਆਪ ਨੂੰ ਤਨੰਦਰ ਕਹਾਉਂਦੇ ਸੀ ਜਿਹੜੇ ਕਹਿੰਦੇ ਸੀ ਅਸੀਂ ਤਾਂ ਕਈ ਜਨਮ ਤੱਕ ਹਾਰਦੇ ਹੀ ਨਹੀਂ ਜਮਾਨਤਾਂ ਜ਼ਬਤ ਕਰਾਤੀਆਂ ਉਹਨਾਂ ਦੀਆਂ ਤੁਸੀਂ ਤੈਨੂੰ ਤਾਂ ਤੜਕੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਸਾਰੇ ਬਾਕੀ ਕਾਂਗਰਸੀ ਕਾਲੀ ਤੜਕੀ ਲੱਗ ਜਾਂਦੇ ਮੈਨੂੰ ਗਾਲਾਂ ਕੱਢਣਾ ਕਿਉਂਕਿ ਉਹਨਾਂ ਨੂੰ ਦੁੱਖ ਏਸ ਗੱਲ ਦਾ ਹੈ ਕਿ ਆਮ ਘਰਾਂ ਦੇ ਮੁੰਡੇ ਮੁੱਖ ਮੰਤਰੀ ਮੰਤਰੀ ਐਮ ਐਲ ਏ ਕਿਉਂ ਬਣ ਗਏ ਕੁਰਸੀਆਂ ਤਾਂ ਸਾਡੇ 3 ਪੁੱਤ ਬੰਦੇ ਹੁੰਦੇ ਆ ਬਸ ਆਹੀ ਦੁੱਖ ਉਹਨਾਂ ਨੂੰ ਹੋਰ ਕੋਈ ਦੁੱਖ ਨਹੀਂ ਹੁਣ ਗਰੀਬਾਂ ਦੇ ਪੈਸੇ ਖਾ ਗਏ ਕਦੇ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਦੇ ਖਾ ਗਏ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇਖਾਗੇ ਜਿਹੜੇ ਐਸਸੀ ਬੱਚਿਆਂ ਨੂੰ ਮਿਲਦੇ ਆ ਅਸੀਂ ਭਰੇ ਪੈਸੇ ਉਹ ਹੁਣ ਕਾਲਜਾਂ ਨੂੰ ਪੈਸੇ ਦਿੱਤੇ ਅਸੀਂ ਜਿਹੜੇ ਇਹਨਾਂ ਨੇ ਦਿੱਤੇ ਹੀ ਨਹੀਂ ਸੀ ਉਹਦੇ ਕਰਕੇ ਬੱਚੇ ਪੜਨੋਂ ਹਟ ਗਏ ਕਾਲਜਾਂ ਚ ਕਿਉਂਕਿ ਆਰਥਿਕ ਹਾਲਤ ਠੀਕ ਨਹੀਂ ਫੀਸਾਂ ਭਰੀਆਂ ਨਹੀਂ ਜਾਂਦੀਆਂ ਗਵਰਨਮੈਂਟ ਨੇ ਫੀਸਾਂ ਜਿਹੜੀਆਂ ਆਉਂਦੀਆਂ ਸੀ ਉਹ ਦੱਬ ਲੀਆਂ ਧਰਮ ਚੋਂ ਪੈਸੇ ਖਾਗੇ ਗੋਲਕਾਂ ਤੇ ਨਿਗਾਹ ਹਰ ਵਕਤ ਗੋਲਕ ਤੇ ਨਿਗਾਹ ਕਿੱਥੇ ਜਾਣਗੇ ਫਿਰ ਗੁਰੂ ਘਰ ਦਾ અપਮਾਨ ਕਰਕੇ ਗੋਲ ਕਾਂ ਦੇ ਪੈਸੇ ਖਾ ਕੇ ਜਾਣਗੇ ਕਿੱਥੇ ਇੱਥੇ ਨਿਕਲਣਗੇ ਇੱਥੇ ਕਹਿੰਦੇ ਨਰਕ ਸੁਰਗ ਹੁੰਦਾ ਕਹਿੰਦੇ ਆ ਨਾ ਆਪਣਾ ਵਿਸਾਲ ਸੁਰਗ ਨਰਕ ਇੱਥੇ ਹੈ ਐ ਨਿਕਲਣਗੇ ਇਹਨਾਂ ਦੇ ਨਾਲ ਨਿਕਲੇ ਲੱਗ ਜਾਂਦੇ ਆਹ ਹੁਣ ਪਲਸਟਰਾਂ ਚ ਹੀ ਨਿਕਲ ਜਾਂਦੇ ਆ ਕਦੇ ਇੱਧਰ ਲੀਵਾਂ ਤੇ ਪਲਸਟਰ ਜੱਲਾਵਾਂ ਦੇ ਕਦੇ ਇੱਧਰ ਹੀ ਤਲਵਾਵਾਂ ਦੇ ਕਦੇ ਲਾ ਤੇ ਲਵਾ ਲੰਦਾ ਪਲਸਟਰਾਂ ਪਲਸਟਰਾਂ ਚ ਹੀ ਨਿਕਲ ਜਾਣੇ ਬਸ ਇਹਨਾਂ ਦੇ ਕੋਈ ਜੋੜ ਨਹੀਂ ਰਿਹਾ ਉਹਦਾ ਜਿਹੜਾ ਨਾ ਟੁੱਟਿਆ ਹੋਵੇ ਨਾ ਕੋਈ ਗੱਠ ਜੋੜ ਰਿਹਾ ਹੈ ਨਾ ਕੋਈ ਜੋੜ ਰਿਹਾ ਹੈ ਆ ਪ੍ਰਮਾਤਮਾ ਨਾ ਕਿਸੋ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਮੱਤ ਵਜੀ ਹੋਈ ਹੈ ਇਹਨਾਂ ਦੀਆਂ ਬਹੁ ਲੁੱਟਿਆ ਨੇ ਆਪਨ ਬਹੁ ਲੁੱਟਿਆ ਨੇ ਸਾਨੂੰ ਕੀ ਲੋੜ ਸੀ ਜੀ ਬੜੇ ਮਸ਼ਹੂਰ ਕਲਾਕਾਰ ਸੀ ਬੜੇ ਵਧੀਆ ਪੈਸੇ ਕਮਾਉਂ ਸੀ ਬੰਬੇ ਵਾਲੇ ਅੱਜ ਵੀ ਹੱਕਾ ਮਾਰਦੇ ਮੈਂ ਤਾਂ ਆਵਾਜ਼ਾਂ ਮਾਰਦੇ ਕਹਿੰਦੇ ਆ ਜਾ ਯਾਰ ਕਿੱਧਰ ਟੋਪਿਆਂ ਦੇ ਮੌਕੇ ਦੇਖਦਾ ਫਿਰਦਾ ਮੈਂ ਕਹਿੰਦਾ ਨਹੀਂ ਯਾਰ ਹੁਣ ਤਾਂ ਲੋਕਾਂ ਨੇ ਜ਼ਿੰਮੇਵਾਰੀ ਕਿਤੇ ਹੋਰ ਲਾਤੀ ਹੁਣ ਤਾਂ ਫਿਰ ਉੱਥੇ ਰਾਂਗੇ ਸਾਨੂੰ ਕੀ ਲੋੜ ਸੀ ਜੇ ਚੱਜ ਦੇ ਨਿਕਲਿਆ ਹੁੰਦੇ ਹੁਣ ਹੁਣ ਲੜੀ ਜਾਂਦੇ ਆ ਉਹਨਾਂ ਕਈ ਬੰਦੇ ਨਾ ਪ੍ਰਮਾਤਮਾ ਜੋ ਦਿੰਦਾ ਨਾ ਇਹ ਉਹਨੂੰ ਐ ਸਮਝ ਲੈਂਦੇ ਨੇ ਪ੍ਰਮਾਤਮਾ ਕੀ ਐ ਇਹ ਤੋਂ ਵੱਡਾ ਬਣਾ ਲਾਂਗੇ ਸਬਰ ਕਰਨਾ ਚਾਹੀਦਾ ਹੈ ਪ੍ਰਮਾਤਮਾ ਜੋ ਦਿੰਦਾ ਉਹਨੂੰ ਸਬਰ ਸ਼ੁਕਰ ਕਰਕੇ ਪ੍ਰਵਾਨ ਕਰ ਲੈਣਾ ਚਾਹੀਦਾ ਜਿਹੜਾ ਮੁੱਖ ਮੰਤਰੀ ਵਾਲਾ ਘਰ ਐ ਜਿੱਥੇ ਮੈਂ ਰਹਿਣਾ ਦੋ ਘਰ ਨੇ 44 ਨੰਬਰ ਤੇ 45 ਨੰਬਰ ਇੱਕ ਚ ਦਫ਼ਤਰ ਹੁੰਦਾ ਹੈ ਜੇ ਕੋਈ ਕਿਸੇ ਵੇਲੇ ਵੀ ਕੋਈ ਬੰਦਾ ਆਉਂਦਾ ਐਮਰਜੈਂਸੀ ਚ ਤੇ ਇੱਕ ਦੇ ਵਿੱਚ ਰਹਿਨੇ ਆ ਪਰਿਵਾਰ ਨਾਲ ਇਹਨਾਂ ਦੋਨਾਂ ਚੋਂ ਅੱਜ ਦੇੜੇ ਇਹ ਦੂਪਹਿਰਾਂ ਵਾਲੇ ਇੱਕ ਤਾਂ ਬਾਦਲ ਕੇ ਇੱਕ ਆ ਕੈਪਟਨ ਕੀ ਦੋਨਾਂ ਚੋਂ ਦੋਨੇ ਘਰਾਂ ਚ ਕੋਈ ਨਹੀਂ ਰਿਹਾ ਇੱਕ ਘਰ ਚ ਰੂਸਾ ਹੁੰਦੀ ਸੀ ਇੱਕ ਚ ਮਹਾਰਾਣੀ ਤੇ ਉਹਦਾ ਮੁੰਡਾ ਆਪ ਰਹਿੰਦਾ ਸੀ ਸਿਸਮਾ ਦੂਜੇ ਪਾਸੇ ਇੱਕ ਘਰ ਚ ਚੇਲੇ ਚੱਪਤੇ ਦੂਜੇ ਘਰ ਚ ਰਿਸ਼ਤੇਦਾਰ ਆਪ ਰਹਿੰਦਾ ਸੀ ਸੁੱਖ ਵਿਲਾਸ ਪਰਮਾਤਮਾ ਨੇ ਜਿਹੜੇ ਘਰ ਦਿੱਤੇ ਸੀ ਉਹਨਾਂ ਚ ਰਹੇ ਨਹੀਂ ਅਸੀਂ ਤਾਂ ਜਦੋਂ ਮਿਲਿਆ ਇਸ ਤਾਂ ਪਹਿਲਾਂ ਤਾਂ ਮੈਂ ਤਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਮੈਂ ਕਿਹਾ ਯਾਰ ਪਤਾ ਨਹੀਂ ਕਿੰਨੇ ਪਾਪ ਹੋਏ ਹੋਣੇ ਇੱਥੇ ਯਾਰ ਪਹਿਲਾਂ ਤਾਂ ਇਹਦੇ ਸੋਫੇ ਸੋਫੇ ਤਵਾਓ ਯਾਰ ਦਰਬਾਰ ਸਾਹਿਬ ਚੋਂ ਸਰੋਵਰ ਚੋਂ ਪਾਣੀ ਲਿਆ ਕੇ ਛਿੜਕੀਏ ਯਾਰ ਫਿਰ ਰੱਬ ਕਹਿੰਦਾ ਓਕੇ ਮੇਰੇ ਦਿੱਤੇ ਹੋਏ ਘਰਾਂ ਚ ਤੁਸੀਂ ਰਹਿੰਦੇ ਨਹੀਂ ਤੁਸੀਂ ਆਪ ਕਹਿੰਦੇ ਹੋ ਸੀ ਇਹ ਤੋਂ ਵੱਡੇ ਬਣਾ ਲਾਂਗੇ ਲੈ ਫਿਰ ਹੁਣ ਤੁਸੀਂ ਇਹਨਾਂ ਘਰਾਂ ਚ ਵੜ ਕੇ ਦਿਖਾਓ ਹੁਣ ਉਹਨਾਂ ਘਰਾਂ ਚ ਜਾਣ ਨੂੰ ਕਰਦੇ ਤੜਫੀ ਜਾਂਦੇ ਸਾਨੂੰ ਬਣਾ ਦੋ ਸਾਨੂੰ ਬਣਾ ਦੋ ਰੱਬ ਕਹਿੰਦਾ ਨਾ ਪਹਿਲਾਂ ਤੁਸੀਂ ਦਰਕਾਰਤੇ ਮੇਰੀਆਂ ਜਿਹੜੀਆਂ ਨਿਯਮਤਾ ਨੇ ਉਹ ਦਰਕਾਰੀ ਦੀਆਂ ਨਹੀਂ ਹੁੰਦੀਆਂ ਪਰਮਾਤਮਾ ਰੱਬ ਜੋ ਕਰਦਾ ਹੈ ਸਹੀ ਕਰਦਾ ਉਹਨੇ ਸਾਰਾ ਕੁਝ ਦੇਖ ਕੇ ਕਰਦਾ ਵੀ ਇਹ ਬੰਦੇ ਨੂੰ ਇੱਥੇ ਰੱਖਣਾ ਰਹਿ ਲੋ ਉੱਥੇ ਨਾ ਉਸ ਘਰ ਚ ਰਹੀ ਨਹੀਂ ਅੰਦਰੋਂ ਕੁੰਡੇਲਾ ਵਾਲੇ ਘਰਾਂ ਦੇ ਪੌਣੇ 5 ਸਾਲ ਕਹਿੰਦੇ ਲੋਕ